ਮਾਵਾਂ ਆਪਣੇ ਪੁੱਤਾਂ ਨੂੰ ਉਡੀਕ ਰਹੀਆਂ ਨੇ। ਚਾਹੇ ਕਈਆਂ ਨੂੰ ਪਤਾ ਹੈ ਕਿ ਪੁੱਤ ਹੁਣ ਇਸ ਦੁਨੀਆ ਤੇ ਜਰਵਾਣਿਆਂ ਨਹੀਂ ਛੱਡਿਆ।
ਜਦੋਂ ਸਿਸਟਮ ਗੁੰਮ ਹੋ ਜਾਵੇ, ਅੰਨ੍ਹਿਆਂ ਵੱਲ ਮੁੜੇ ਨੈਣਾਂ ਵਿੱਚੋਂ ਇੱਕ ਆਵਾਜ਼ ਉੱਠਦੀ ਹੈ ਜੋ ਇਤਿਹਾਸ ਬਣਾ ਦਿੰਦੀ ਹੈ। ਇਹ ਕਹਾਣੀ ਹੈ ਇੱਕ ਐਸੇ ਨੌਜਵਾਨ ਦੀ ਜਿਸ ਨੇ ਆਪਣੀ ਜਾਨ ਦੀ ਕੀਮਤ ਤੇ ਸੱਚ ਬੋਲਣ ਦੀ ਹਿੰਮਤ ਕੀਤੀ। ਉਹ ਹਨ ਜਸਵੰਤ ਸਿੰਘ ਖਾਲੜਾ। ਜਸਵੰਤ ਸਿੰਘ ਖਾਲੜਾ ਦਾ ਜਨਮ 2 ਨਵੰਬਰ 1952 ਨੂੰ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਖਾਲੜਾ ਪਿੰਡ ਵਿੱਚ ਹੋਇਆ। ਉਹ ਇੱਕ ਨਿਮਰ ਪਰਿਵਾਰ ਤੋਂ ਸਨ ਅਤੇ ਪੜ੍ਹਾਈ ਵਿੱਚ ਤੇਜ਼ ਸਨ। ਉਹ ਬੈਂਕ ਵਿੱਚ ਡਾਇਰੈਕਟਰ ਦੇ ਤੌਰ ਤੇ ਕੰਮ ਕਰਦੇ ਸਨ। 1990 ਦੇ ਦਹਾਕੇ ਵਿੱਚ ਦਹਿਸ਼ਤ ਦਾ ਰਾਜ ਸੀ। ਪੁਲਿਸ ਦੁਆਰਾ ਗੁੰਮਸ਼ੁਦਾ ਨੌਜਵਾਨਾਂ ਦੀ ਗਿਣਤੀ ਵੱਧ ਰਹੀ ਸੀ। ਖਾਲੜਾ ਜੀ ਨੇ ਆਪਣੀ ਜ਼ਿੰਮੇਵਾਰੀ ਸਮਝੀ ਅਤੇ ਉਹਨਾਂ ਨੇ ਤਰਨਤਾਰਨ ਅਤੇ ਅੰਮ੍ਰਿਤਸਰ ਜ਼ਿਲ੍ਹਿਆਂ ਵਿੱਚ ਕਰੀਬ 25,000 ਅਣਪਛਾਤੇ ਲਾਸ਼ਾਂ ਦੀ ਤਫਤੀਸ਼ ਕੀਤੀ, ਜੋ ਪੁਲਿਸ ਵੱਲੋਂ ਜ਼ਬਰਦਸਤੀ ਸਾੜੀਆਂ ਗਈਆਂ ਸਨ। ਉਹ ਦਸਤਾਵੇਜ਼ ਇਕੱਠਾ ਕਰਕੇ ਪੂਰੀ ਦੁਨੀਆ ਸਾਹਮਣੇ ਪੰਜਾਬ ਵਿੱਚ ਹੋ ਰਹੀਆਂ ਨਾਜਾਇਜ਼ ਹੱਤਿਆਵਾਂ ਨੂੰ ਗੱਲ ਲੈ ਕੇ ਆਏ। ਇਹਨਾਂ ਨੇ ਸਹਿਮਤੀ ਦੇ ਬਾਵਜੂਦ ਵੀ ਆਵਾਜ਼ ਉਠਾਈ। ਖਾਲੜਾ ਜੀ ਨੇ ਸੁਪਰੀਮ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ। ਉਹਨਾਂ ਨੇ ਇਹ ਵੀ ਦੱਸਿਆ ਕਿ ਕਰੀਬ 2000 ਪੁਲਿਸ ਮੁਲਾਜ਼ਮਾਂ ਨੂੰ ਵੀ ਮਾਰਿਆ ਗਿਆ ਹੈ, ਜੋ ਇਹ ਕਾਲਾ ਕੰਮ ਕਰਨ ਤੋਂ ਇਨਕਾਰ ਕਰਦੇ ਸਨ। ਅਗਵਾ ਅਤੇ ਸ਼ਹਾਦਤ। 6 ਸਤੰਬਰ 1995 ਨੂੰ ਜਦ ਉਹ ਆਪਣੇ ਘਰ ਦੇ ਬਾਹਰ ਪਾਣੀ ਲਾ ਰਹੇ ਸਨ, ਤਦ ਉਹਨਾਂ ਨੂੰ ਪੁਲਿਸ ਨੇ ਉਠਾ ਲਿਆ ਅਤੇ ਕਦੇ ਵੀ ਕਚਹਿਰੀ ਵਿੱਚ ਪੇਸ਼ ਨਹੀਂ ਕੀਤਾ। ਸਾਖੀ ਦੇ ਬਿਆਨ ਮੁਤਾਬਕ ਉਹਨਾਂ ਨੂੰ ਕਾਂਗ ਥਾਣੇ ਵਿੱਚ ਰੱਖਿਆ ਗਿਆ ਅਤੇ ਤਸ਼ੱਦਦ ਕਰਕੇ ਅਕਤੂਬਰ 1995 ਵਿੱਚ ਮਾਰ ਕੇ ਹਰੀਕੇ ਨਹਿਰ ਵਿੱਚ ਸੁੱਟ ਦਿੱਤਾ ਗਿਆ। ਉਹਨਾਂ ਦੀ ਲਾਸ਼ ਅੱਜ ਤੱਕ ਨਹੀਂ ਮਿਲੀ। ਇਨਸਾਫ ਦੀ ਲੜਾਈ। ਉਹਨਾਂ ਦੀ ਪਤਨੀ ਨੇ ਹਿੰਮਤ ਨਾ ਹਾਰੀ। ਸੁਪਰੀਮ ਕੋਰਟ ਅਤੇ ਸੀਬੀਆਈ ਜਾਂਚ ਤੋਂ ਬਾਅਦ ਕਈ ਪੁਲਿਸ ਅਧਿਕਾਰੀਆਂ ਨੂੰ ਉਮਰ ਕੈਦ ਦੀ ਸਜ਼ਾ ਹੋਈ। ਇਹ ਗੱਲ ਸਿੱਧ ਕਰਦੀ ਹੈ ਕਿ ਜੇ ਇਰਾਦੇ ਪੱਕੇ ਹੋਣ ਤਾਂ ਸੱਚ ਦੀ ਵੀ ਜਿੱਤ ਹੁੰਦੀ ਹੈ। ਵਿਰਾਸਤ ਤੇ ਯਾਦ। ਅੱਜ ਜਸਵੰਤ ਸਿੰਘ ਖਾਲੜਾ ਸਿਰਫ ਇੱਕ ਨਾਂ ਨਹੀਂ, ਸੋਚ ਦੀ ਮਿਸਾਲ ਹਨ। ਉਹਨਾਂ ਦੀ ਡਾਰਕ ਫਲਾਈਟ ਅਤੇ ਕਈ ਵਿਦੇਸ਼ੀ ਦਸਤਾਵੇਜ਼ ਫਿਲਮਾਂ ਉਹਨਾਂ ਦੇ ਕੰਮਾਂ ਨੂੰ ਉਜਾਗਰ ਕਰਦੀਆਂ ਹਨ। 2025 ਵਿੱਚ ਲਾਂਚ ਹੋਈ ਫਿਲਮ ਪੰਜਾਬ 1995 ਉਹਨਾਂ ਦੀ ਜ਼ਿੰਦਗੀ ਤੇ ਆਧਾਰਿਤ ਹੈ, ਜਿਸ ਵਿੱਚ ਦਿਲਜੀਤ ਦੋਸਾਂਝ ਇੱਕ ਮੁੱਖ ਭੂਮਿਕਾ ਨਿਭਾ ਰਹੇ ਹਨ। ਇਸ ਤੋਂ ਇਲਾਵਾ USA ਵਿੱਚ ਇੱਕ ਸਕੂਲ ਦਾ ਨਾਮ ਇਹਨਾਂ ਦੇ ਨਾਂ ਦੇ ਉੱਤੇ ਰੱਖਿਆ ਜਾ ਰਿਹਾ ਹੈ। ਇਹ ਸਿੱਖ ਕੌਮ ਲਈ ਮਾਣ ਦੀ ਗੱਲ ਹੈ। ਜੋ ਚੀਜ਼ ਵੱਡੇ ਸਿਸਟਮ ਨਹੀਂ ਕਰ ਸਕਦੇ, ਉਹ ਇੱਕ ਆਮ ਬੰਦੇ ਨੇ ਕਰ ਦਿਖਾਈ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸੱਚ ਲੁਕਾਇਆ ਜਾ ਸਕਦਾ ਹੈ, ਪਰ ਮਾਰਿਆ ਨਹੀਂ ਜਾ ਸਕਦਾ। ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।